ਅਸੀਂ 13 ਫਰਵਰੀ ਤੋਂ ਲੈ ਕੇ ਅੱਜ 23 ਅਗਸਤ ਹੋ ਚੁੱਕੀ ਏ। ਖਨੌਰੀ ਬਾਰਡਰ ਤੇ ਸੁਖਵੰਤ ਸਿੰਘ ਦੁੱਬਲੀ ਵਾਇਸ ਪ੍ਰਧਾਨ ਪਹੁੰਚ ਚੁੱਕੇ, ਅਸੀਂ ਉਹਨਾਂ ਨਾਲ ਗੱਲਬਾਤ ਕਰਨ ਲੱਗੇ। ਹਾਂਜੀ ਪ੍ਰਧਾਨ ਜੀ, ਤੁਸੀਂ ਕਿੰਨਵੀਂ ਸ਼ਿਫਟ ਦੇ ਵਿੱਚ ਪਹੁੰਚ ਚੁੱਕੇ ਜੋ?
ਮੈਂ ਸੁਖਵੰਤ ਸਿੰਘ ਦੁੱਬਲੀ, ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ, ਵਾਇਸ ਪ੍ਰਧਾਨ ਪੰਜਾਬ।
ਹਾਂਜੀ, ਹਾਂਜੀ।
ਅਸੀਂ 13 ਫਰਵਰੀ ਤੋਂ ਸਾਡਾ ਨਗਰ ਲਗਾਤਾਰ ਚੱਲ ਰਿਹਾ ਇੱਥੇ। ਅਸੀਂ ਆਪਸੇ ਦੀ ਬਦਲੀ ਕਰਦੇ ਹਾਂ। ਸਾਡੀ ਜੂਨ ਆ, ਸਰਦਾਰ ਕਰਮਜੀਤ ਸਿੰਘ ਦੀ ਜੂਨ ਆ, ਉਹਦਾ ਪ੍ਰਧਾਨ ਸਾਡਾ ਸਰਦਾਰ ਪਾਲ ਸਿੰਘ, ਉਹਦੀ ਕਮਾਂਡ ਦੇ ਵਿੱਚ ਸਾਡੀ ਜੂਨ ਦੇ ਜਿਹੜੇ ਸਿੰਘ ਨੇ ਲਗਾਤਾਰ ਇੱਥੇ ਚੱਲ ਰਹੇ ਆ। ਅੱਜ ਵੀ ਸਾਡੀ ਜੂਨ ਦੇ ਜਿਹੜੇ ਨੇ 10 ਬੰਦੇ ਇੱਥੇ ਹਾਜ਼ਰ ਨੇ। ਅਸੀਂ 10ਾਂ ਤੋਂ ਕਦੀ ਟੁੱਟਣ ਨਹੀਂ ਦਿੱਤੇ। 10, 12, 15 ਲਗਾਤਾਰ ਜੂਨ ਦੇ ਵੱਲੋਂ ਇੱਥੇ ਹਾਜ਼ਰ ਹੋ ਰਹੇ ਆ। ਅਸੀਂ ਪੱਕੇ ਤੌਰ ਤੇ ਡਟੇ ਹੋਏ ਆ, ਜਿੰਨਾ ਚਿਰ ਸਾਡੀ ਸੈਂਟਰ ਸਰਕਾਰ ਜਿਹੜੀ ਆ ਉਹ ਸਾਡੇ ਮਸਲੇ ਹੱਲ ਨਹੀਂ ਕਰਦੀ, ਚਾਹੇ ਉਹ MFC ਦੀ ਗਰੰਟੀ ਜਿਹੜੀ ਆ ਉਹ ਨਹੀਂ ਦਿੰਦੀ। ਹੁਣ 31 ਤਰੀਕ ਨੂੰ ਜਿਹੜਾ ਵਾ ਉਹ 200 ਦਿਨ ਮਨਾਇਆ ਜਾਣਾ, ਉਹਦੇ ਵਾਸਤੇ ਜਥੇਬੰਦੀ ਪਿੰਡਾਂ 'ਚੋਂ ਵੱਧ ਚੜ੍ਹ ਕੇ ਇੱਥੇ ਉਸ ਦਿਨ ਪੂਰਾ ਮੇਲਾ ਲੱਗਣਾ ਵਾ, ਕਿਉਂਕਿ ਦਿੱਲੀ ਸਰਕਾਰ ਨੂੰ ਪਤਾ ਲੱਗ ਜੇ ਵੀ ਲੋਕ ਬਹੁਤ ਉਤਸ਼ਾਹ ਨਾਲ ਬੈਠੇ, ਭਾਵੇਂ ਪਿੰਡਾਂ 'ਚ ਝੋਨੇ ਦਾ ਸੀਜ਼ਨ ਚੱਲ ਹੀ ਰਿਹਾ, ਪਰ ਸਾਡੇ ਲੋਕ ਧਰਨੇ ਤੇ ਆਉਣ ਤੇ ਬਹੁਤ ਉਤਾਵਲੇ ਆ, ਕਿਉਂਕਿ ਉਹਨਾਂ ਦਾ ਮੁੱਦਾ ਵਾ, ਉਹ ਇਸ ਮੁੱਦੇ ਤੇ ਝੋਨਾ ਵੀ ਆ ਰਿਹਾ, ਇਸ ਕਰਕੇ ਉਹ ਝੋਨੇ ਦੀ ਵਿਕਰੀ ਵਾਸਤੇ ਜਾਂ ਸਾਰੇ ਸਿਸਟਮ ਵਾਸਤੇ।
ਪ੍ਰਧਾਨ ਜੀ, ਤਰਨਤਾਰਨ ਜ਼ਿਲ੍ਹਾ, ਅੰਮ੍ਰਿਤਸਰ ਜ਼ਿਲ੍ਹਾ, ਫਿਰੋਜ਼ਪੁਰ, ਕਪੂਰਥਲਾ, ਜਲੰਧਰ ਤੇ ਪਟਿਆਲੇ ਜ਼ਿਲ੍ਹਿਆਂ ਦੇ ਵਿੱਚ ਤੁਹਾਡੀਆਂ ਮੀਟਿੰਗਾਂ ਮੁਕੰਮਲ ਹੋ ਚੁੱਕੀਆਂ?
ਹਾਂ, ਇਹਨਾਂ ਜ਼ਿਲ੍ਹਿਆਂ 'ਚ ਸਾਰਿਆਂ 'ਚ ਸਾਡੀਆਂ ਮੀਟਿੰਗਾਂ ਹੋ ਚੁੱਕੀਆਂ, ਥੋੜ੍ਹੀ ਜਿਹੀ ਰਹਿੰਦੀ ਆ ਸਾਡੀ ਤਰਨਤਾਰਨ ਜ਼ਿਲ੍ਹੇ 'ਚ। ਹਾਂਜੀ। ਅੱਜ ਵੀ ਪ੍ਰਧਾਨ ਜੀ ਉੱਥੇ ਮੀਟਿੰਗਾਂ ਤੇ, ਆਪਣੇ ਜਨਰਲ ਸਕੱਤਰ ਸੁੱਚਾ ਸਿੰਘ ਲੱਧੂ ਵੀ ਉਹ ਮੀਟਿੰਗਾਂ ਦੇ ਵਿੱਚ ਹਾਜ਼ਰ ਨੇ, ਚੱਲ ਰਹੀਆਂ, ਕਿਉਂਕਿ ਜਿਹੜਾ 31 ਤਰੀਕ ਨੂੰ ਇੱਥੇ ਪ੍ਰੋਗਰਾਮ, ਉਹਦੇ ਵਾਸਤੇ ਵੱਧ ਚੜ੍ਹ ਕੇ ਟਰੈਕਟਰ ਟਰਾਲੀਆਂ ਦੇ ਖਾਸ ਕਰਕੇ ਲੋਕ ਇੱਥੇ ਪਹੁੰਚਣਗੇ। ਅਸੀਂ ਪੂਰੇ ਜੋਸ਼ ਸ਼ੋਸ਼ ਨਾਲ ਆਪਣੀ ਜਿਹੜੀ ਆ ਇਹ ਲੜਾਈ ਲੜਾਂਗੇ। ਸੈਂਟਰ ਨੂੰ ਪਤਾ ਲੱਗ ਜੂਗਾ ਵੀ ਲੋਕਾਂ ਜਿਹੜੇ ਲੜਾਈ ਵਾਸਤੇ ਆਈਆਂ ਜਥੇਬੰਦੀਆਂ, ਉਹ ਆਪਣਾ ਮਨੋਬਲ ਬਣਾ ਕੇ ਆਈਆਂ ਵਾ, ਇਹ ਲੜਾਈ ਉਹ ਜਿੱਤ ਕੇ ਜਾਣਗੀਆਂ। ਸੈਂਟਰ ਨੂੰ ਸਾਡੇ ਮਸਲੇ ਜਿਹੜੇ ਆ ਹੱਲ ਕਰਨੇ ਪੈਣੇ ਆ, ਕਿਉਂਕਿ ਕਰਨੇ ਪੈਣੇ ਆ। ਇਹ ਦੇਸ਼ ਦਾ ਕਿਸਾਨ ਜਿਹੜਾ ਇਹ ਦੇਸ਼ ਨੂੰ ਅੰਨ ਪੈਦਾ ਕਰਕੇ ਦਿੰਦਾ ਵਾ, ਫੇਰ ਹੀ ਦੇਸ਼ ਸਾਡਾ ਜੀਂਦਾ। ਦੇਸ਼ ਦਾ ਪ੍ਰੋਫਿਟ ਜਿਹੜਾ ਉਹ ਵੀ ਕਿਸਾਨ ਤੋਂ ਹੀ ਚੱਲਦਾ ਵਾ। ਇਸ ਕਰਕੇ ਅਸੀਂ ਇਹ ਆਪਣੇ ਮੁੱਦੇ ਲੈ ਕੇ ਤੁਰੇ ਆ, ਕਿਉਂਕਿ ਸਾਨੂੰ ਇਹ MFC ਬੜੀ ਜ਼ਰੂਰੀ ਆ, ਗਰੰਟੀ ਉਹਦੀ ਜ਼ਰੂਰੀ ਆ। ਇਸ ਤਾਂ ਕਿਸਾਨ ਜਿਹੜਾ ਖੁਸ਼ਹਾਲ ਹੋ ਸਕਦਾ, ਨਹੀਂ ਤੇ ਜਿਹੜਾ ਕਿਸਾਨ ਆ ਸਾਡਾ ਉਹ ਬਿਲਕੁਲ ਦਿਨੋਂ ਦਿਨ ਪਿੱਛੇ ਜਾ ਰਿਹਾ। ਪਿੱਛੇ ਗੜਿਆਂ ਦੀ ਮਾਰ ਪੈ ਜਾਂਦੀ ਆ, ਚਾਹੇ ਸਾਨੂੰ ਪਾਣੀ ਦੀ ਮਾਰ ਪੈਂਦੀ ਦਰਿਆਵਾਂ ਦੇ ਵਿੱਚ, ਪਰ ਸਰਕਾਰਾਂ ਸਾਡੀ ਬਾਂਹ ਨਹੀਂ ਫੜਦੀਆਂ। ਅਸੀਂ ਇਹਨਾਂ ਤੋਂ ਗਰੰਟੀ ਮੰਗਦੇ ਹਾਂ MFC ਦੀ, ਇਸ ਕਰਕੇ ਉਹ ਜ਼ਰੂਰੀ ਆ ਸਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।